ਵਾਹੇ ਗੁਰੂ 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 ਸਤਨਾਮ ਵਾਹੇ ਗੁਰੂ ਸਤ ਨਾਮ ਵਾਹਿਗੁਰੂ ਪੰਜਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹੀ ਦੇ ਉਗਿੱਤਰ ਸ਼ਹਾਦਤ ਤੋਂ ਬਾਅਦ ਤਨਤਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਹ ਇੱਕ ਨਮੀ ਫਿਰਤ ਖਾਲਸਾ ਪੰਥ ਦੀ ਮੀਰੀ ਦਾ ਬੀਰੀ ਦੀ ਪਾਈ ਔਰ ਸਤਗੁਰੂ ਜੀ ਨੇ ਜੰਗਾਂ ਜੋਧਾਂ ਵੀ ਸਾਰੀਆਂ ਲੜੀਆਂ ਤੇ ਸਾਰਿਆਂ ਵਿੱਚ ਸਤਗੁਰੂ ਜੀ ਨੇ ਫਤਿਹ ਵੀ ਪ੍ਰਾਪਤ ਕੀਤੀ ਇਹ ਜਿਹੜਾ ਅੱਜ ਦਾ ਮਹਾਨ ਨਗਰ ਕੀਰਤਨ ਆ ਇਕੱਲਾ ਲੋਕ ਘੜ ਦੇਖੇ ਜਾ ਕੇ ਦੀ ਸਮਾਪਤੀ ਹੋਣੀ ਜਿੱਥੇ ਸਤ ਗੁਰਾਂ ਨੇ ਪਹਿਲੀ ਲੜਾਈ ਬਿੱਢੀ ਬਾਜ਼ ਛੱਡ ਕੇ ਤੇ ਦੁਸ਼ਮਣਾਂ ਨੂੰ ਚਣੇ ਵੀ ਚਵਾਏ ਤੇ ਉਸ ਲੜਾਈ ਵਿੱਚ ਖਾਲਸਾ ਪੰਥ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਪਹਿਲੀ ਪਾਤਸ਼ਾਹੀ ਦੀ ਹਾਸਿਲ ਕੀਤੀ ਤੋਂ ਹਰ ਰੋਜ਼ ਦੀ ਤਰ੍ਹਾਂ ਇਹ ਮਹਾਨ ਪਵਿੱਤਰ ਸਥਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਪਸਤਾਨ ਗੁਰਦੁਆਰਾ ਸਹੀਦ ਗਾਂਝ ਤੋਂ ਇਹ ਹਰ ਸਾਲ ਨਗਰ ਕੀਰਤਨ ਸ਼ੁਰੂ ਹੁੰਦਾ ਜਿਹੜਾ ਵੱਖ-ਵੱਖ ਮਹਾਲਿਆਂ ਦੇ ਵਿੱਚੀ ਸ਼ਹਿਰ ਦੇ ਵਿੱਚੀ ਹੁੰਦਾ ਹੋਇਆ ਸ਼ਾਮ ਨੂੰ ਜਾ ਕੇ ਇਹਦੀ ਸਮਾਪਤੀ ਹੁੰਦੀ ਆ ਸੋ ਜਿੰਨੀਆਂ ਵੀ ਸਤਿਗੁਰ ਜੀ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਧਰਤੀ ਤੇ ਪ੍ਰਕਾਸ਼ ਧਾਰਿਆ ਖਾਲਸੇ ਪੰਥ ਨੂੰ ਇੱਕ ਵੱਖਰੀ ਪਹਿਚਾਨ ਬੱਕਰੀ ਇੱਕ ਉਹਦੀ ਅਟਰੀ ਪਹਿਚਾਨ ਉਹਨ ਸਤਿਗੁਰ ਜੀ ਨੇ ਵਾਕਿ ਕੀਤੀ ਜਿਹੜੀ ਹਮੇਸ਼ਾ ਇਹ ਸਰਬੱਤ ਦੇ ਭਲੇ ਲਈ ਹਮੇਸ਼ਾ ਸਰਬੱਤ ਦੇ ਭਲੇ ਵਾਸਤੇ ਯਤਨਸ਼ੀਲ ਰਹਿੰਦੀ ਆ ਸੋ ਮੈਂ ਅੱਜ ਇਸ ਮਹਾਨ ਨਗਰ ਕੀਰਤਨ ਦੀ ਸ਼ਰਮਤਾ ਤੇ ਸਾਰੀ ਸਮੂਹ ਜੀ ਸੰਗਤ ਨੂੰ ਗੁਰੂ ਆਂਕ ਨਾਮ ਲੈ ਦਾ ਮਾਈ ਭਾਈ ਨੂੰ ਬਹੁਤ-ਬਾਕ ਮੁਤਾਇਦਨਾ ਤੇ ਕਾਮਨਾ ਵੀ ਕਰਦਾ ਕਿ ਸਤਗੁਰ ਜੀ ਨੇ ਕੋ ਨਿਜਲੇ ਲੜਾਈਆਂ ਨਹੀਂ ਲੜੀਆਂ ਕੇਵਲ ਜ਼ੁਲਮ ਦੇ ਖਿਲਾਫ ਉਹ ਜਿਹੜੇ ਉਸ ਵੇਲੇ ਆਪਣੇ ਆਪ ਨੂੰ ਕਹਾਉਣ ਵਾਲੇ ਰਾਜੇ ਜਿਹੜੇ ਕਹਿੰਦੇ ਸੀ ਸਾਡੀ ਸ਼ਕਤੀ ਵੱਡੀ ਆ ਉਹਨਾਂ ਸਾਰਿਆਂ ਨੂੰ ਬੰਗਾ ਰਿਆ ਨੀਗਾ ਜੰਗਾਂ ਜੋਧਾਂ ਦੇ ਵਿੱਚ ਜਿੱਤ ਵੀ ਪ੍ਰਾਪਤ ਕੀਤੀ ਇਹੋ ਖਾਲਸੇ ਪੰਥ ਦਾ ਸਤਿ ਆਤ ਸਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨੇ ਸਾਨੂੰ ਵਾਟਸਐਪ ਕੀਤਾ ਸੀ ਇਹੋ ਇਸ ਪਵਿੱਤਰ ਸਥਾਨ ਦੇ ਉੱਤੇ ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਇਹ ਪਵਿੱਤਰ ਸਥਾਨ ਆ ਇਹ ਵੀ ਉਹ ਪਵਿੱਤਰ ਸਥਾਨ ਆ ਕਿ ਸਿੱਖ ਮਰਿਆਦਾ ਦਾ ਲੰਗਰ ਨਹੀਂ ਸੈਂਦਾ ਸਰੀਰ ਦਾ ਬਲੀਦਾਨ ਦੇ ਦਿੰਦਾ ਸੋ ਸਤਿਗੁਰ ਦੀ ਕਿਰਪਾ ਕਰਨ ਬਹੁਤ ਬਹੁਤ ਸੰਗਤ ਨੂੰ ਵਧਾਈ ਦਿੰਦਾ ਵਾਹਿਗੁਰੂ ਜੀ